ਧੰਨ Baba Shri Chand Ji, ਦੋ ਅੰਮ੍ਰਿਤ ਦੀਆਂ ਬੂੰਦਾਂ ਦਾ ਚਮਤਕਾਰ। ਇੱਕ ਛੋਟੀ ਜਿਹੀ ਕਥਾ। ਇੱਕ ਵਿਅਕਤੀ ਜੋ ਪਰਮਾਤਮਾ ਦੀ ਬਹੁਤ ਭਗਤੀ ਕਰਦਾ ਹੁੰਦਾ ਸੀ, ਪਰਮਾਤਮਾ ਨੇ ਉਸ ਨੂੰ ਦਰਸ਼ਨ ਦਿੱਤੇ ਅਤੇ ਕਿਹਾ ਕਿ ਮੰਗੋ, ਕੀ ਮੰਗਦੇ ਹੋ? ਉਹ ਵਿਅਕਤੀ ਇੱਕ ਨਗਰ ਦਾ ਰਾਜਾ ਸੀ। ਉਸ ਨੇ ਕਿਹਾ ਕਿ ਮੈਨੂੰ ਮਹਾਰਾਜ ਅੰਮ੍ਰਿਤ ਦਿਓ ਤਾਂ ਜੋ ਮੈਂ ਅਮਰ ਹੋ ਸਕਾਂ ਅਤੇ ਗਿਆਨ ਪ੍ਰਾਪਤ ਕਰ ਸਕਾਂ। ਪਰਮਾਤਮਾ ਨੇ ਉਸ ਨੂੰ ਦੋ ਘੜੇ ਅੰਮ੍ਰਿਤ ਦੇ ਦਿੱਤੇ ਅਤੇ ਕਿਹਾ ਕਿ ਇੱਕ ਘੜੇ ਦਾ ਅੰਮ੍ਰਿਤ ਪੀਣ ਦੇ ਨਾਲ ਤੈਨੂੰ ਗਿਆਨ ਪ੍ਰਾਪਤ ਹੋਵੇਗਾ ਅਤੇ ਦੂਸਰੇ ਘੜੇ ਦਾ ਅੰਮ੍ਰਿਤ ਪੀਣ ਦੇ ਨਾਲ ਤੈਨੂੰ ਅਮਰਤਾ ਪ੍ਰਾਪਤ ਹੋਵੇਗੀ। ਉਹ ਵਿਅਕਤੀ ਬਹੁਤ ਖੁਸ਼ ਹੋਇਆ। ਉਸ ਨੇ ਦੋਵੇਂ ਘੜੇ ਲਏ ਅਤੇ ਆਪਣੇ ਮਹਿਲ ਵਿੱਚ ਆ ਗਿਆ। ਪਹਿਲਾਂ ਉਸ ਨੇ ਗਿਆਨ ਵਾਲਾ ਘੜਾ ਪੀਤਾ, ਉਸ ਨੂੰ ਪੂਰੀ ਤਰ੍ਹਾਂ ਗਿਆਨ ਹੋ ਗਿਆ। ਉਸ ਨੇ ਆਪਣੀ ਘਰਵਾਲੀ ਨੂੰ ਉਹ ਘੜੇ ਦਾ ਅੰਮ੍ਰਿਤ ਪਿਆਇਆ, ਉਹ ਵੀ ਗਿਆਨਵਾਨ ਹੋ ਗਈ। ਉਸ ਦਾ ਹੁਣ ਇੰਟਰਸਟ ਭਗਤੀ ਵਿੱਚ ਵੱਧ ਗਿਆ। ਰਾਜਾ ਵੀ ਹੁਣ ਭਗਤ ਬਣ ਚੁੱਕਾ ਸੀ ਅਤੇ ਲੋਕਾਂ ਨੂੰ ਗਿਆਨ ਦਿੰਦਾ। ਬਹੁਤ ਸਾਰਾ ਗਿਆਨ ਇਕੱਠਾ ਕਰਨ ਵਾਸਤੇ ਲੋਕ ਉਸ ਕੋਲ ਆਉਂਦੇ ਅਤੇ ਉਹ ਪੂਰੀ ਦੁਨੀਆ ਤੇ ਮਸ਼ਹੂਰ ਹੋ ਗਿਆ। ਉਸ ਦੀ ਅੱਧੀ ਉਮਰ ਲੰਘ ਗਈ ਲੋਕਾਂ ਨੂੰ ਗਿਆਨ ਬਾਰੇ ਦੱਸਦੇ ਹੋਏ। ਉਸ ਦੀ ਪਤਨੀ ਜੋ ਵੀ ਗਿਆਨੀ ਹੋ ਚੁੱਕੀ ਸੀ, ਉਸ ਨੇ ਇੱਕ ਵਾਰ ਆਪਣੇ ਪਤੀ ਨੂੰ ਕਿਹਾ ਕਿ ਆਉਣ ਵਾਲਾ ਜੀਵਨ ਅਸੀਂ ਸੁਧਾਰਨਾ ਚਾਹੁੰਦੇ ਹਾਂ, ਮੈਂ ਭਗਤੀ ਕਰਨਾ ਚਾਹੁੰਦੀ ਹਾਂ। ਮੈਂ ਅੱਖਾਂ ਬੰਦ ਕਰਕੇ ਅਗਲਾ ਜਨਮ ਦੇਖਿਆ ਹੈ, ਜਾਨਵਰਾਂ ਦੇ ਰੂਪ ਵਿੱਚ ਮੇਰਾ ਜਨਮ ਹੋਣਾ ਹੈ, ਪਰ ਮੈਂ ਭਗਤੀ ਕਰਨਾ ਚਾਹੁੰਦੀ ਹਾਂ ਅਤੇ ਮੈਂ ਇਹ ਵੀ ਦੇਖਿਆ ਹੈ ਕਿ ਜੇਕਰ ਮੈਂ ਭਗਤੀ ਕਰਾਂਗੀ ਤਾਂ ਮੈਂ ਸਵਰਗ ਦਾ ਰਸਤਾ ਮੇਰੇ ਵਾਸਤੇ ਖੁੱਲ੍ਹਾ ਹੈ ਅਤੇ ਮੈਂ ਸਵਰਗ ਦੇ ਰਸਤੇ ਵਿੱਚ ਜਾਵਾਂਗੀ। ਉਹ ਰਾਜਾ ਮੰਨ ਗਿਆ। ਉਸ ਦੀ ਪਤਨੀ ਭਗਤੀ ਤੇ ਬੈਠ ਗਈ, ਭਗਤੀ ਕਰਨ ਲੱਗ ਪਈ। ਰਾਜੇ ਨੇ ਸੋਚਿਆ ਕਿ ਕਿਉਂ ਨਾ ਮੈਂ ਅਮਰਤਾ ਵਾਲਾ ਵੀ ਅੰਮ੍ਰਿਤ ਪੀ ਲਵਾਂ ਤਾਂ ਜੋ ਮੈਂ ਅਮਰ ਹੋ ਜਾਵਾਂ। ਉਸ ਨੇ ਅੰਮ੍ਰਿਤ ਪੀਣ ਵਾਸਤੇ ਜਦੋਂ ਘੜਾ ਖੋਲ੍ਹਿਆ ਤਾਂ ਉਸ ਨੇ ਸੋਚਿਆ ਕਿ ਕਿਉਂ ਨਾ ਪਹਿਲਾਂ ਮੈਂ ਆਪਣਾ ਭਵਿੱਖ ਦੇਖ ਲਵਾਂ। ਉਸ ਨੇ ਅੱਖਾਂ ਬੰਦ ਕੀਤੀਆਂ ਤਾਂ ਉਸ ਨੇ ਦੇਖਿਆ ਕਿ ਜੇਕਰ ਉਹ ਅਮਰਤਾ ਵਾਲਾ ਅੰਮ੍ਰਿਤ ਪੀ ਲਵੇਗਾ ਤਾਂ ਉਸ ਦੀ ਮ੍ਰਿਤੂ ਨਹੀਂ ਹੋਵੇਗੀ ਅਤੇ ਉਹ ਇਸੇ ਤਰ੍ਹਾਂ ਹੀ ਰਹੇਗਾ। ਉਸ ਨੇ ਸੋਚਿਆ ਕਿ ਜੇ ਮੇਰੀ ਮੁਕਤੀ ਨਾ ਹੋਈ ਤਾਂ ਮੈਂ ਕੀ ਕਰਾਂਗਾ ਅਮਰ ਹੋ ਕੇ? ਪਰਮਾਤਮਾ ਦਾ ਨਾਮ ਜੇਕਰ ਮੈਂ ਜਪਾਂਗਾ ਤਾਂ ਜੇਕਰ ਮੈਨੂੰ ਪਰਮਾਤਮਾ ਅਮਰ ਕਰਨਗੇ ਤਾਂ ਉਹ ਆਪਣੇ ਕੋਲ ਬਿਠਾਣਗੇ, ਪਰ ਜੇ ਮੈਂ ਘੜੇ ਦਾ ਅੰਮ੍ਰਿਤ ਪੀਤਾ ਤਾਂ ਮੈਂ ਅਮਰ ਤਾਂ ਹੋ ਜਾਵਾਂਗਾ, ਪਰ ਪਰਮਾਤਮਾ ਦੇ ਨੇੜੇ ਨਹੀਂ ਹੋਵਾਂਗਾ। ਇਸ ਤਰ੍ਹਾਂ ਉਸ ਨੇ ਗਿਆਨ ਵਾਲਾ ਘੜਾ ਜਾਨਵਰਾਂ ਨੂੰ ਵੀ ਦਿੱਤਾ। ਜਦੋਂ ਜਾਨਵਰਾਂ ਨੇ ਉਸ ਘੜੇ ਦਾ ਅੰਮ੍ਰਿਤ ਪੀਤਾ ਜਿਸ ਵਿੱਚ ਗਿਆਨ ਵਾਲਾ ਅੰਮ੍ਰਿਤ ਸੀ, ਸਾਰੇ ਜਾਨਵਰ ਗਿਆਨੀ ਹੋ ਗਏ। ਸਾਰੇ ਜਾਨਵਰ ਹੁਣ ਮਿਲ ਕੇ ਰਹਿਣ ਲੱਗ ਪਏ ਅਤੇ ਉਹ ਇੱਕ ਜਗ੍ਹਾ ਤੇ ਬੈਠੇ ਰਹਿੰਦੇ ਅਤੇ ਪਰਮਾਤਮਾ ਦੇ ਸਿਮਰਨ ਵਿੱਚ ਲੀਨ ਰਹਿੰਦੇ। ਉਸ ਅੰਮ੍ਰਿਤ ਨੂੰ ਉਸ ਰਾਜੇ ਨੇ ਇੱਕ ਨਿਰਜੀਵ ਚੀਜ਼ ਦੇ ਉੱਪਰ ਸੁੱਟਿਆ। ਉਸ ਉੱਪਰ ਕੋਈ ਵੀ ਅਸਰ ਨਾ ਹੋਇਆ ਕਿਉਂਕਿ ਉਸ ਵਿੱਚ ਜੀਵਨ ਨਹੀਂ ਸੀ।
ਇਸੇ ਤਰ੍ਹਾਂ ਪਰਮਾਤਮਾ ਨੇ ਜੋ ਚੀਜ਼ਾਂ ਪੈਦਾ ਕੀਤੀਆਂ ਹਨ, ਉਸ ਦਾ ਗੁਣ ਉਹਨਾਂ ਵਿੱਚ ਪਹਿਲਾਂ ਤੋਂ ਹੀ ਮੌਜੂਦ ਹੈ। ਸਮਝ ਥੋੜ੍ਹੀ ਹੈ। ਇਨਸਾਨ ਅਮਰ ਤਾਂ ਹੋਣਾ ਚਾਹੁੰਦਾ ਹੈ, ਪਰ ਗਿਆਨਵਾਨ ਨਹੀਂ ਹੋਣਾ ਚਾਹੁੰਦਾ। ਪਰ ਜਦੋਂ ਵਿਅਕਤੀ ਗਿਆਨਵਾਨ ਹੋ ਜਾਂਦਾ ਹੈ ਤਾਂ ਅਮਰ ਹੋਣ ਦਾ ਉਸ ਵਿੱਚ ਖਿਆਲ ਨਹੀਂ ਆਉਂਦਾ, ਕਿਉਂਕਿ ਪਰਮਾਤਮਾ ਦੇ ਉਹ ਨੇੜੇ ਰਹਿਣਾ ਚਾਹੁੰਦਾ ਹੈ। ਨੇੜੇ ਉਹ ਵਿਅਕਤੀ ਹੀ ਰਹਿ ਸਕਦਾ ਹੈ ਜੋ ਗਿਆਨਵਾਨ ਅਤੇ ਨਿਮਰਤਾਵਾਨ ਹੈ। ਪਰਮਾਤਮਾ ਅਮਰ ਕਰ ਦਿੰਦੇ ਹਨ ਆਪਣੇ ਪਿਆਰਿਆਂ ਨੂੰ। ਅੰਮ੍ਰਿਤ ਦੀ ਲੋੜ ਨਹੀਂ, ਨਾਮ ਹੀ ਅੰਮ੍ਰਿਤ ਹੈ। ਧੰਨ ਧੰਨ Baba Shri Chand Ji Maharaj, ਕਿਰਪਾ ਕਰੋ।